ਇੱਕ ਜ਼ਰੂਰੀ ਸੂਚਨਾ ਜੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਚਾਵਲਾ ਰੇਡੀਮੇਡ ਸਟੋਰ ਐਂਡ ਫੁੱਟਵੇਅਰ ਲੋਹਟਵੱਦੀ ਵਿਖੇ ਸ਼ੋਰੂਮ ਆ ਰਾਏਕੋਟ ਵਾਲਿਆਂ ਦਾ। ਉਹਨਾਂ ਨੇ ਸਾਰਾ ਜਿਹੜਾ ਸਮਾਨ ਆ ਜੀ ਉਹ ਸੇਲ ਤੇ ਲਗਾ ਰੱਖਿਆ ਜੀ। ਸਾਰਾ ਸਮਾਨ ਆ ਜਿਹੜਾ ਵਿਕਾਊ। ਕਾਰਨ ਜੋ ਸ਼ੋਰੂਮ ਦੇ ਓਨਰ ਨੇ ਜੀ ਗੁਰਦਰਸ਼ਨ ਸਿੰਘ ਜੀ ਚਾਵਲਾ, ਉਹ ਕੈਨੇਡਾ ਜਾ ਰਹੇ ਨੇ ਜੀ। ਇਸ ਕਰਕੇ ਉਹਨਾਂ ਨੇ ਜੋ ਵੀ ਸਮਾਨ ਆ ਆਪਣੀ ਦੁਕਾਨ ਦਾ ਉਹ ਵਿਕਾਊ ਕੀਤਾ ਹੋਇਆ ਜੀ। ਚਾਹਵਾਨ ਸੱਜਣ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ। ਜਿਹੜਾ ਨੰਬਰ ਹੈ ਜੀ ਉਹ ਸਕਰੀਨ ਤੇ ਚੱਲ ਰਿਹਾ, ਜਾਂ ਦੁਕਾਨ ਤੇ ਵਿਜ਼ਿਟ ਕਰਕੇ ਵੀ ਉਹਨਾਂ ਨਾਲ ਗੱਲਬਾਤ ਕਰ ਸਕਦੇ ਨੇ। ਜੋ ਦੁਕਾਨ ਦੇ ਵਿੱਚ ਸਮਾਨ ਆ ਜੀ ਫੁੱਟਵੇਅਰ ਦਾ, ਬੂਟ ਚੱਪਲਾਂ ਵਗੈਰਾ, ਵੈਰਾਈਟੀ ਕਾਫੀ ਆ ਜਿਹੜੀ ਲੇਡੀਜ਼, ਜੈਂਟਸ, ਬੱਚਿਆਂ ਦੇ ਸਾਰਾ ਕੱਪੜਿਆਂ ਦੇ ਵਿੱਚ ਬੱਚਿਆਂ ਦੇ suit, ladies suit, jeans, pant ਵਗੈਰਾ ਸਭ ਕੁਝ ਜਿਹੜਾ ਗਿਫਟ ਆਈਟਮਸ ਹੋ ਗਏ, ਸਕੂਲਾਂ ਦੀਆਂ ਵਰਦੀਆਂ ਆਈਟਮ ਦੇ ਨਾਲ ਜਿਹੜੀ ਦੁਕਾਨ ਆ ਉਹ ਬਿਲਕੁਲ ਫੁੱਲ ਆ ਜੀ। ਸੀਜ਼ਨ ਜਿਹੜੇ ਉਹਨਾਂ ਦੇ ਸੀਜ਼ਨਲ ਜਿਹੜਾ ਵੀ ਕੱਪੜਾ ਲੀੜਾ ਉਹ ਸਾਰਾ ਅਵੇਲੇਬਲ ਆ ਜੀ ਇਸ ਟਾਈਮ ਉਹਨਾਂ ਕੋਲ। ਸੋ ਕੋਈ ਵੀ ਸੱਜਣ ਮਿੱਤਰਾ ਜਿਹੜਾ ਇਹ ਕੰਮ ਦੇ ਵਿੱਚ ਦਿਲਚਸਪੀ ਰੱਖਦਾ, ਕੋਈ ਚਾਹਵਾਨ ਆ, ਕੋਈ ਦੁਕਾਨਦਾਰ ਵੀਰ ਆ, ਇਹ ਸਮਾਨ ਲੈਣਾ ਚਾਹੁੰਦਾ ਵਾਜਬ ਰੇਟਾਂ ਤੇ ਲੈਣ ਦੇ ਲਈ ਗੁਰਦਰਸ਼ਨ ਸਿੰਘ ਚਾਵਲਾ ਜੀ ਦੇ ਨਾਲ ਫੋਨ ਤੇ ਸੰਪਰਕ ਜਾਂ ਆ ਕੇ ਉਹਨਾਂ ਨੂੰ ਮਿਲ ਸਕਦਾ ਜੀ। ਰਾਏਕੋਟ ਮਲੇਰਕੋਟਲਾ ਰੋਡ ਦੇ ਉੱਪਰ ਉਹਨਾਂ ਦਾ ਸ਼ੋਰੂਮ ਆ ਜੀ, ਪਿੰਡ ਲੋਹਟਵੱਦੀ। ਇਸ ਤੋਂ ਇਲਾਵਾ ਜਿਹੜਾ ਦੁਕਾਨ ਦੇ ਵਿੱਚ ਫਿਟਿੰਗ ਦਾ ਸਮਾਨ ਆ, ਜਿੱਦਾਂ ਕਾਊਂਟਰ, ਸ਼ੀਸ਼ੇ ਵਗੈਰਾ, ਡਾਊਨ ਸੀਲਿੰਗ ਹੋਈ ਹੈ ਤੇ ਸਾਰਾ ਜਿਹੜਾ ਪ੍ਰੋਪਰ ਉਹ ਸਮਾਨ ਆ ਜੀ ਉਹ ਵੀ ਵਿਦ ਸਮਾਨ ਦੇ ਵਿਕਾਊ ਆ। ਚਾਹਵਾਨ ਸੱਜਣ ਬਣਿਆ ਬਣਾਇਆ ਸਟੋਰ ਵੀ ਆ ਜਿਹੜਾ ਉੱਥੋਂ ਜਿਹੜਾ ਸਮਾਨ ਦੇ ਰੂਪ ਦੇ ਵਿੱਚ ਲਿਜਾ ਸਕਦੇ ਨੇ ਜੀ। ਭਾਵ ਕਿ ਜਿਹੜੀ ਡਾਊਨ ਸੀਲਿੰਗ ਆ, ਕਾਊਂਟਰ ਵਗੈਰਾ ਨੇ, ਰੈਕ ਵਗੈਰਾ ਨੇ, ਉਹ ਵੀ ਸਮਾਨ ਦੇ ਨਾਲ ਵਿਕਾਊ ਨੇ ਜੀ। ਸੋ ਸਕਰੀਨ ਤੇ ਨੰਬਰ ਚੱਲ ਰਿਹਾ ਜੀ। ਚਾਵਲਾ ਰੇਡੀਮੇਡ ਸਟੋਰ ਐਂਡ footwear, Gurdarshan Singh ji owner ਨੇ ਦੁਕਾਨ ਦੇ ਤੇ ਉਹ ਬਹੁਤ ਜਲਦ ਕੈਨੇਡਾ ਜਾ ਰਹੇ ਨੇ ਜੀ। ਇਸ ਕਰਕੇ ਉਹਨਾਂ ਨੇ ਜਿਹੜਾ ਆਪਣਾ ਸਟੋਰ ਦਾ ਸਮਾਨ ਆ ਉਹ ਵਾਜਬ ਰੇਟਾਂ ਤੇ ਸੇਲ ਕੀਤਾ ਹੋਇਆ ਜੀ, ਵਿਕਾਊ ਹੈ ਜੀ। ਚਾਹਵਾਨ ਸੱਜਣ ਜਰੂਰ ਸੰਪਰਕ ਕਰਨ ਜੀ। ਧੰਨਵਾਦ ਜੀ।